ਅਮਰ ਨੂਰੀ ਕੇ ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ ਮਰਹੂਮ ਸ਼ਾਜ਼ੂਦ ਸਿਕੰਦਰ ਦੀ ਪਤਨੀ ਪੰਜਾਬੀ ਗਾਇਕ ਅਮਰ ਨੂਰੀ ਆਪਣੇ ਦੋਵੇਂ ਬੇਟਿਆਂ ਅਲਾਪ ਸਿਕੰਦਰ ਅਤੇ ਸਾਰੰਗ ਸਿਕੰਦਰ ਦੇ ਨਾਲ ਸਤਕਣ ਸ਼੍ਰੀ ਹਰਿਮੰਦਰ ਸਾਹਿਬ ਨਤਵਸਤਕ ਹੋਏ ਇੱਥੇ ਉਹਨਾਂ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋ ਕੇ ਸਰਬਤੇ ਪ੍ਰਦੇ ਅਰਦਾਸ ਕੀਤੀ ਉਥੇ ਹੀ ਗੁਰਬਾਣੀ ਵੀ ਸਰਵਣ ਕੀਤੀ ਗਈ ਉਹਨਾਂ ਨੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ ਇਸ ਮੌਕੇ ਤੇ ਪੰਜਾਬੀ ਗਾਇਕ ਅਮਰ ਨੂਰੀ ਅਤੇ ਉਹਨਾਂ ਦੇ ਬੱਚਿਆਂ ਨੇ ਕਿਹਾ ਕਿ ਉਹ ਬਹੁਤ ਖੁਸ਼ ਹਨ ਏ ਅਜ ਉਹ ਸਤਿਗੁਰਾਂ ਜਿਹੜੇ ਨਦਰ ਸਾਹਿਬ ਨਤਮਸਤਕ ਹੋਏ ਹਨ ਅਤੇ ਜਦੋਂ ਵੀ ਉਹਨਾਂ ਦੇ ਦਿਲ ਕਰਦਾ ਹੈ ਉਹ ਤਾਂ ਜਿਹੜੇ ਗੁਰੂ ਰਾਮਦਾਸ ਜੀ ਦੇ ਦਰ ਤੇ ਪਹੁੰਚ ਕੇ ਸਰਬੱਤੇ ਦੇ ਭਲੇ ਦੀ ਅਰਦਾਸ ਕਰਦੇ ਹਨ ਅਮਰ ਦੂਰੀ ਨੇ ਕਿਹਾ ਕਿ ਮੈਂ ਇੱਥੇ ਇਸ ਸਮੇਂ ਪੰਜਾਬੀ ਗਾਇਕ ਨਹੀਂ ਆਮ ਸੰਗਤ ਬਣ ਕੇ ਆਈ ਹਾਂ ਜੀ ਬਸ ਜਦੋਂ ਅੰਦਰ ਭੁੱਖ ਲੱਗਦੀ ਆ ਪਿਆਸ ਲੱਗਦੀ ਆ ਹਨਾ ਤਾਂ ਬੰਦਾ ਰੋਟੀ ਪਾਣੀ ਵੱਲ ਜਾਂਦਾ ਜਦੋਂ ਮਨ ਨੂੰ ਪਿਆਸ ਲੱਗਦੀ ਆ ਤਾਂ ਪਿਆਸ ਲੱਗਦੀ ਆ ਫਿਰ ਬੰਦਾ ਆਪਣੇ ਗੁਰੂਵਾਲ ਭੱਜਦਾ ਸੋ ਇਹਨਾਂ ਦਾ ਸ਼ੁਕਰੀਆ ਹੈ ਮੇਰੇ ਮਹਾਰਾਜ ਦਾ ਸ਼ੁਕਰੀਆ ਜਿਹੜੇ ਸਾਨੂੰ ਵਾਰ-ਵਾਰ ਬੁਲਾਉਂਦੇ ਨੇ ਤੇ ਸਾਡੇ ਦੁੱਖ ਤਕਲੀਫਾਂ ਸਾਡੇ ਕਰਮ ਕੱਟਦੇ ਨੇ ਸਾਡੇ ਕੀਤੇ ਹੋਏ ਪਾਪ ਕਰਮ ਕੋਈ ਉਹ ਕੱਟਦੇ ਨੇ ਮਹਾਰਾਜ ਜੀ ਬਸ ਹਮੇਸ਼ਾ ਇਸੇ ਤਰ੍ਹਾਂ ਆਣਾ ਹੁੰਦਾ ਕਿ ਬਸ ਰੋਹਾਨੀਅਤ ਜਿਹੜੀ ਆ ਨਾ ਉਹ ਸਫ਼ਰ ਜਾਰੀ ਰਵੇ ਸੱਚੇ ਪਾਤਸ਼ਾਹ ਸਾਨੂੰ ਉਸ ਰਸਤੇ ਤੇ ਤੋਰ ਕੇ ਰੱਖਣ ਰੋਹਾਨੀਅਤ ਦੇ ਰਸਤੇ ਤੇ ਔਰ ਮਨ ਨੂੰ ਸਕੂਨ ਰਹੇ ਗੁਰੂ ਦੇ ਵਿੱਚ ਗੁਰੂ ਦਾ ਨਾਮ ਹੋਵੇ ਨਾਮ ਸਿਮਰਨ ਕੋਸ਼ਿਸ਼ ਆ ਕਿ ਸੱਚੇ ਪਾਤਸ਼ਾਹ ਜੀ ਜੋ ਉਹਨਾਂ ਨੇ ਬਾਣੀ ਚ ਕਿਹਾ ਹੈ ਵੀ ਆਪਾਂ ਉਸ ਰਸਤੇ ਤੇ ਚੱਲ ਸਕੀਏ ਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਮੇਨ ਚੀਜ਼ ਹੈਗੀ ਹੈ ਮੇਨ ਗੱਲ ਤਾਂ ਗੁਰੂ ਸਾਹਿਬ ਨੇ ਇਹ ਕਿਹਾ ਤੁਹਾਡੀ ਸੁਰਤ ਜਿਹੜੀ ਆ ਉਹਦੇ ਨਾਲ ਟਿਕ ਜਵੇ ਮਨ ਜਦੋਂ ਚੈਨ ਚ ਆ ਜਾਏਗਾ ਤਾਂ ਸਾਡੀ ਸੁਰਤ ਜਿਹੜੀ ਹੈਗੀ ਆ ਉਹ ਸ਼ਬਦ ਦੇ ਵਿੱਚ ਟਿਕ ਜੂਗੀ ਸੁਰਤ ਤੇ ਸ਼ਬਦ ਜਦੋਂ ਮੇਲ ਹੋ ਗਿਆ ਬਸ ਉਹੀ ਸਫਰ ਜਾਰੀ ਆ ਇਸੇ ਕਰਕੇ ਮਹਾਰਾਜ ਦੇ ਚਰਨਾਂ ਨਾਲ ਲੱਗੇ ਹੋਏ ਕਿ ਮਹਾਰਾਜ ਬਖਸ਼ਿਸ਼ਾ ਕਰਨ ਇਹਦਾ ਕਨਸੈਪਟ ਕੀ ਤੋਂ ਇਹਦੇ ਬੇਟੇ ਵੀ ਨਾਲ ਆਏ ਨੇ ਗੁਰੂ ਮਾਰੇ ਕੇ ਅਰਦਾਸ ਕੀਤੀ ਹੈ ਆਉਣ ਵਾਲੇ ਸਮੇਂ ਵਿੱਚ ਬੇਟਿਆਂ ਵੱਲੋਂ ਕੋਈ ਕਨਸੈਪਟ ਆ ਰਿਹਾ ਆ ਪਤਾ ਨਾ ਮਾਲਕ ਦੇ ਅੱਗੇ ਸਰੈਂਡਰ ਕੀਤਾ ਹੁੰਦਾ ਹੈ ਮਾਲਕ ਜੋ ਕਰਦਾ ਹੈ ਉਹ ਜ਼ਿਆਦਾ ਵਧੀਆ ਹੁੰਦਾ ਹੈ ਕਿਉਂਕਿ ਆਪਾਂ ਕੁਝ ਨਹੀਂ ਕਰ ਸਕਦੇ ਇਹ ਸਾਰੇ ਸਕ੍ਰਿਪਟ ਮਾਲਕ ਦੇ ਹੱਥ ਆ ਜੋ ਹੋਣਾ ਹੈ ਇੱਕ ਇੱਕ ਪੱਤਾ ਕਿਵੇਂ ਹਿਲਣਾ ਕੀ ਹੋਣਾ ਹੈ ਉਹ ਮਾਲਕ ਨੂੰ ਪਤਾ ਹੈ ਸੋ ਅਸੀਂ ਤਾਂ ਬਸ ਇਦਾਂ ਹੁੰਦਾ ਕਿ ਉਹਦੇ ਅੱਗੇ ਝੁਕਦੇ ਆ ਕਿ ਸਕੂਨ ਨੇ ਮਨ ਨੂੰ એનર્ਜੀ ਲੈ ਕੇ ਜਾਂਦੇ ਆ ਬਾਕੀ ਮਾਲਕ ਦੇ ਹੱਥ ਚ ਜਿੱਦ ਨੂੰ ਤੋਰੀ ਜਾਣਾ ਉਦੋਂ ਨੂੰ ਤੋਰੀ ਜਾਵਾਂਗੇ ਆਪਾਂ ਨਾ ਕੋਈ ਪਲਾਨ ਨਹੀਂ ਕਰਦੇ ਆਪਾਂ ਕਿਉਂਕਿ ਮਾਲਕ ਦੇ ਹੱਥ ਚ ਆ ਸਾਰਾ ਕੁਝ ਠੀਕ ਹੈ ਜੀ ਥੈਂਕ ਯੂ ਜੀ ਅ ਸਭ ਤੋਂ ਪਹਿਲਾਂ ਤਾਂ ਸਾਰੇ ਵਿਊਅਰਸ ਨੂੰ ਤੁਹਾਡਾ ਸਤਿ ਸ੍ਰੀ ਅਕਾਲ ਤੇ ਉਹੀ ਗੱਲ ਹੈ ਕਿ ਹਰੇਕ ਵਾਰ ਜਦੋਂ ਆਈਦਾ ਕਦੇ ਵੀ ਆਈਦਾ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤਾਂ ਕਲਾਕਾਰ ਬਣ ਕੇ ਨਹੀਂ ਸੰਗਤ ਬਣ ਕੇ ਆਈਦਾ ਤੇ ਕੋਈ ਵੀ ਬੰਦਾ ਕੋਈ ਵੀ ਕੁਝ ਵੀ ਕਰਦਾ ਉਹ ਸੰਗਤ ਬਣ ਕੇ ਆਉਂਦਾ ਤੇ ਇਥੋਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਅਸੀਂ ਵੀ ਝੋਲੀਆਂ ਲੈ ਕੇ ਆਏ ਆ ਖਾਲੀ ਭਰ ਕੇ ਮਹਾਰਾਜ ਦੀ ਕਿਰਪਾ ਮਹਾਰਾਜ ਕਿਰਪਾ ਕਰਨਗੇ ਅਸੀਂ ਭਰ ਕੇ ਲੈ ਕੇ ਜਾਈਏ ਝੋਲੀਆਂ ਇਥੋਂ ਮਹਾਰਾਜ ਕਿਰਪਾ ਕਰਨ ਤੇ ਅਸੀਂ ਆਪਣੇ ਪਿਛਲੀ ਵਾਰੀ ਆਏ ਸੀਗੇ ਉਦੋਂ ਕੰਮ ਦੀ ਬਲੇਸਿੰਗਸ ਲੈ ਕੇ ਗਏ ਸੀਗੇ ਹੁਣ ਅਸੀਂ ਆਪਣਾ ਜੋ ਵੀ ਅਸੀਂ ਫਿਊਚਰ ਦੇ ਵਿੱਚ ਹੋਰ ਵੀ ਜਿੰਨੇ ਪ੍ਰੋਜੈਕਟ ਲੈ ਕੇ ਆ ਰਹੇ ਆ ਫਿਰ ਇਜਾਜ਼ਤ ਅਸੀਂ ਇੱਥੋਂ ਮਹਾਰਾਜ ਕੋਲੋਂ ਲੈ ਕੇ ਜਾਂਦੇ ਹਮੇਸ਼ਾ ਤੇ ਤੁਸੀਂ ਸਾਰੇ ਜਣੇ ਜਲਦੀ ਸੁਣੋਗੇ ਸਾਰਾ ਕੁਝ ਬਹੁਤ ਜਲਦੀ ਸੁਣੋਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਕਿੰਦਾ ਸਮਾਂ ਕਿਵੇਂ ਦੇਖਦੇ ਹਾਂ ਕਿਉਂਕਿ ਗਾਇਕੀ ਦੇ ਖੇਤਰ ਵਿੱਚ ਨਵੇਂ-ਨਵੇਂ ਆਂ ਗਾਇਕਾਂ ਰੇ ਨੇ ਜੇ ਗੱਲ ਕਰੀ ਪੁਰਾਣੇ ਸਮੇਂ ਦੇ ਵਿੱਚ ਤਾਂ ਚੰਗੇ ਉਸਤਾਦ ਦੀ ਸ਼ਗਿਰਦੀ ਕਰਨੀ ਪੈਂਦੀ ਸੀ ਪਰ ਅੱਜ ਕੱਲ ਜਿਹੜਾ ਮਾਹੌਲ ਹੈ ਉਹ ਬਿਨਾਂ ਸਿੱਖੇ ਤੋਂ ਹੀ ਹੈ ਤੇ ਉਹ ਮਤਲਬ ਆਪਣੇ ਆਪ ਹੀ ਸਿੰਗਰ ਬਣ ਜਾਂਦੇ ਨੇ ਉਹ ਲੱਗ ਜਾਂਦੇ ਨੇ ਗਾਉਣ ਸ਼ਗਿਰਦੀ ਕਿੰਨੀ ਕੁ ਕਰਨੀ ਚਾਹੀਦੀ ਹੈ ਕਿੰਨਾ ਕੁ ਸਿੱਖਣ ਦੀ ਦੇਖੋ ਗੁਰ ਬਿਨਾ ਗੱਤ ਨਹੀਂ ਇਹ ਤਾਂ ਇਹ ਰਿਐਲਿਟੀ ਹੈ ਅਸਲ ਦੇ ਵਿੱਚ ਗੁਰੂ ਤਾਂ ਥੋੜਾ ਹੋਣਾ ਚਾਹੀਦਾ ਕਿਉਂਕਿ ਬੇਗੁਰੇ ਨੂੰ ਫਿਰ ਡਾਂਗਾ ਹੀ ਪੈਂਦੀਆਂ ਨੇ ਨੇシャਏ ਹੈ ਗੁਰੂ ਵਾਲਾ ਹੋਣਾ ਚਾਹੀਦਾ ਬੰਦਾ ਚਾਹੇ ਉਹ ਤੁਹਾਡਾ ਈਸ਼ਟ ਹੋਣ ਚਾਹੇ ਤੁਹਾਡੇ ਜਿਹੜਾ ਤੁਹਾਨੂੰ ਕੁਝ ਵੀ ਸਿਖਾ ਰਹੇ ਨੇ ਚਾਹੇ ਉਹ ਖਾਣਾ ਬਣਾਉਣਾ ਹੀ ਕਿਉਂ ਨਹੀਂ ਹੈਗਾ ਸੰਗੀਤ ਕਿਉਂ ਨਹੀਂ ਹੈਗਾ ਚਾਹੇ ਕੁਝ ਵੀ ਹੋਵੇ ਚਾਹੇ ਕੁਝ ਵਾਹਨ ਚਲਾਉਣਾ ਹੈ ਕਿ ਆ ਗੱਡੀ ਚਲਾਉਣਾ ਜਿਹੜਾ ਵੀ ਤੁਹਾਨੂੰ ਗੱਡੀ ਵੀ ਜੇ ਚਲਾਉਣਾ ਸਿਖਾ ਰਿਹਾ ਖਾਣਾ ਵੀ ਬਣਾਉਣਾ ਸਿਖਾ ਰਿਹਾ ਉਹ ਵੀ ਤੁਹਾਡਾ ਉਸਤਾਦ ਹੈ ਉਸਤਾਦ ਆ ਤੁਹਾਡਾ ਚਾਹੇ ਆ ਜ਼ਰੂਰੀ ਨਹੀਂ ਹੈ ਕਿ ਕੋਈ ਤੁਹਾਨੂੰ ਐਕਟਿੰਗ ਸਿਖਾ ਰਿਹਾ ਜਾਂ ਸਿੰਗਿੰਗ ਸਿਖਾ ਰਿਹਾ ਜਾਂ ਤੁਹਾਨੂੰ ਕਲਾਸਿਕਲ ਸੰਗੀਤ ਸਿਖਾ ਰਿਹਾ ਕਿਸੇ ਤਰੀਕੇ ਦਾ ਵੀ ਹੈ ਨਾ ਜ਼ਰੂਰਤ ਹੁੰਦੀ ਹੈ ਗੁਰੂ ਦੀ ਹਰੇਕ ਮੋੜ ਤੇ ਜ਼ਰੂਰਤ ਹੁੰਦੀ ਹੈ ਕਿਉਂਕਿ ਗੁਰੂ ਆਲਾ ਫਿਰ ਉੱਥੇ ਬਖਸ਼ਾ ਜਾਂਦਾ ਉੱਤੇ ਤੇ ਬੇਗੁਰਾ ਨਹੀਂ ਬਖਸ਼ਾ ਜਾਂਦਾ ਤੇ ਅੱਜ ਕੱਲ ਜਿਹੜੇ ਸਿੰਗਰ ਹੈਗੇ ਨੇ ਉਹ ਮਹਾਰਾਜ ਦੀ ਰਹਿਮਤ ਆਉਣਾ ਤੇ ਇਸ ਕਰਕੇ ਉਹ ਹਿੱਟ ਨੇ ਤੇ ਇਸ ਕਰਕੇ ਹੀ ਹਿੱਟ ਨੇ ਕਿਉਂਕਿ ਉਹ ਅੱਧੇ ਕੁਝ ਲੋਕ ਮਿਹਨਤ ਕਰਦੇ ਨੇ ਕੁਝ ਦੀ ਮਹਾਰਾਜ ਬਹੁਤ ਜਲਦੀ ਸੁਣ ਲੈਂਦੇ ਨੇ ਜਿਹੜੇ ਰਾਤੋ ਰਾਤ ਵੀ ਚੱਲ ਪੈਂਦੇ ਨੇ ਤਾਂ ਇਸ ਕਰਕੇ ਮਹਾਰਾਜ ਦਾ ਹੱਥ ਉਹਨਾਂ ਦੇ ਸਿਰ ਤੇ ਹੁੰਦਾ ਤੇ ਇਸ ਕਰਕੇ ਚੱਲ ਪੈਂਦੇ ਨੇ ਇਸ ਕਰਕੇ ਹੀ ਉਹਨਾਂ ਦੀਆਂ ਝੋਲੀਆਂ ਉਹ ਪਿਛਲੇ ਜਨਮ ਦਾ ਕੁਝ ਲਿਖਾ ਕੇ ਲੈ ਕੇ ਆਏ ਹੁੰਦੇ ਨੇ ਕਈ ਵਾਰੀ ਜਿਹੜਾ ਇਸ ਜਨਮ ਚ ਪੂਰਾ ਕਰਨਾ ਹੁੰਦਾ ਕਈ ਵਾਰੀ ਉਹਨਾਂ ਨੇ ਤਾਂ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਜਿਨੇ ਨਵੇਂ ਕਲਾਕਾਰ ਆ ਰਹੇ ਨੇ ਸਿੱਖੋ ਜ਼ਰੂਰ ਸੰਗੀਤ ਬਹੁਤ ਅੱਛੀ ਚੀਜ਼ ਹੈ ਬਹੁਤ ਅੱਛੀ ਚੀਜ਼ ਹੈ ਗੁਰੂ ਹਮੇਸ਼ਾ ਤੁਹਾਡਾ ਹੋਣਾ ਚਾਹੀਦਾ ਤੁਸੀਂ ਸਿੱਖੋ ਵੀ ਪਰ ਕੋਸ਼ਿਸ਼ ਕਰੋ ਕਿ ਕਾਲੀ ਨਾ ਕਰੋ ਕਿਸੇ ਵੀ ਕੰਮ ਦੇ ਵਿੱਚ ਕਿਉਂ ਕਾਲੀ ਦਾ ਕੰਮ ਆਪਕਸਰ ਕਹਿੰਦੇ ਕਿ ਸ਼ੈਤਾਨ ਦਾ ਹੁੰਦਾ ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀ ਨੇ ਤੁਹਾਨੂੰ ਪਟਕਣ ਤੋਂ ਬਚਾਉਂਦੀਆਂ ਨੇ ਜੇ ਤੁਸੀਂ ਗੁਰੂ ਵਾਲੇ ਹੋ ਜਾਣਾ ਹੈ। ਹਾਂਜੀ ਮਿਹਰਬਾਨੀ ਜੀ ਇਹ ਸਾਡੇ ਸੱਦ ਭਾਗ ਨੇ ਜੀ ਪਤਾ ਨਹੀਂ ਕਿਹੜੇ ਕਿਸੇ ਜਨਮ ਚ ਜਾਂ ਕਿਸੇ ਇਸ ਜਨਮ ਚ ਕੋਈ ਚੰਗਾ ਕਰਮ ਪੁੱਲਪ ਲਿਖੇ ਹੋ ਗਿਆ ਜਿਹੜਾ ਗੁਰੂ ਮਹਾਰਾਜ ਨੇ ਆਪਣੇ ਲੜ ਲਾਇਆ ਹੋਇਆ ਹਲੇ ਵੀ ਔਰ ਖੁਦ ਬਣਾਉਂਦੇ ਅਸੀਂ ਤਾਂ ਕੋਈ ਹੁੰਦੇ ਨਹੀਂ ਇਹ ਸੋਚ ਕੇ ਜਾਣ ਵਾਲੇ ਕਿਉਂਕਿ ਸੋਚੇ ਸੋਚਣਾ ਹੋਊਗੀ ਜੇ ਸੋਚ ਲੱਗੂਗਾ ਵੱਡੀ ਗੱਲ ਇਹ ਹੈ ਕਿ ਗੁਰੂ ਮਹਾਰਾਜ ਵਿਧ ਬਣਾਉਂਦੇ ਆਪ ਕਰੇ ਕਰਾਵੇ ਆਪਿਆ ਅਸੀਂ ਆਪ ਕਰਾਉਂਦੇ ਆ ਆਪ ਵਿਧ ਬਣਾਉਂਦੇ ਆ ਆਪ ਬੁਲਾਉਂਦੇ ਆ ਆਪ ਦਰਸ਼ਨ ਕਰਾਉਂਦੇ ਆ ਆਪ ਮੱਥ ਟਿਕਾਉਂਦੇ ਆ ਆਪ ਹੀ ਮਨ ਦੇ ਵਿੱਚ ਭਗਤੀ ਭਾਵਨਾ ਜਗਾਉਂਦੇ ਆ ਆਪ ਹੀ ਮਨ ਦੇ ਵਿੱਚ ਸਿਮਰਨ ਕਰਾਉਂਦੇ ਆ ਔਰ ਕ੍ਰੈਡਿਟ ਕਿਤੇ ਨਾ ਕਿਤੇ ਇਨਸਾਨ ਆਪ ਲੈ ਲੈਂਦਾ ਕਿ ਇਹ ਮੇਰੀ ਬਹੁਤ ਵੱਡੀ ਅਚੀਵਮੈਂਟ ਹੈ ਕਿ ਮੈਂ ਗੁਰੂ ਸਾਹਿਬ ਦਾ ਉਹਨਾਂ ਨੂੰ ਉਹਨਾਂ ਨੂੰ ਧਿਆਉਣਾ ਹੈ ਉਹਨਾਂ ਦਾ ਨਾਮ ਸਿਮਰਨ ਕਰਦਾ ਪਰ ਸਚਾਈ ਇਹ ਹੈ ਗੁਰੂ ਸਾਹਿਬ ਆਪ ਹੀ ਬੁਲਾਉਂਦੇ ਆਪ ਹੀ ਕਰਾਉਂਦੇ ਆ ਸੋ ਅੱਜ ਵੀ ਜੇ ਦੁਨੀਆਵੀ ਦੁਨੀਆਵੀ ਚੀਜ਼ਾਂ ਦੇ ਵਿੱਚੋਂ ਦੁਨੀਆਵੀ ਕਮਾਕਾਰਾਂ ਚੋਂ ਸਾਰੀ ਇਸ ਦੁਨੀਆ ਦੇ ਜੰਜਾਲ ਚੋਂ ਖੁਦ ਮਹਾਰਾਜ ਨੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਬੁਲਾਇਆ ਕਿ ਕੋਈ ਐਸੀ ਅ ਅਸ਼ੀਰਵਾਦ ਸਾਡੀ ਐਸੀ ਅਰਦਾਸ ਬੇਨਤੀ ਕਬੂਲ ਹੋਏ ਸਾਡੀ ਬਸ ਇਹੀ ਅਰਦਾਸ ਹੈ ਗੁਰੂ ਮਹਾਰਾਜ ਜੱਗੇ ਕਿ ਜਿਸ ਵੀ ਮੋਟਿਵ ਲਈ ਜੋ ਵੀ ਜਿਸ ਤਰ੍ਹਾਂ ਵੀ ਵਿਧ ਬਣਾਈ ਹੈ ਗੁਰੂ ਮਹਾਰਾਜ ਨੇ ਬਸ ਸਾਨੂੰ ਉਸ ਰਸਤੇ ਤੇ ਚੱਲਣ ਦੀ ਹਿੰਮਤ ਔਰ ਜੋ ਅੱਗੇ ਹੋਣ ਵਾਲਾ ਉਹਨੂੰ ਐਕਸੈਪਟ ਕਰਨ ਦਾ ਉਹਨੂੰ ਖੁਸ਼ੀ-ਖੁਸ਼ੀ ਐਕਸੈਪਟ ਕਰਨ ਦਾ ਜਿਹੜਾ ਬਲ ਬਚਦਾ ਸਰ ਰਸਤੇਆਂ ਲਈ ਕੁਝ ਨਵਾਂ ਲੈ ਕੇ ਆ ਰਹੇ ਹਾਂ ਇਹ ਗੁਰੂ ਮਹਾਰਾਜ ਦਾ ਕਰਮ ਹੈ ਜੀ ਸਾਰਾ ਉਹ ਜੋ ਕਰਵਾ ਰਹੇ ਆ ਚਾਹੇ ਉਹ ਫਾਦਰ ਸਾਹਿਬ ਕਰਦੇ ਸੀ ਚਾਹੇ ਮਦਰ ਅਜੀ ਵੀ ਕਰ ਰਹੀਆਂ ਚਾਹੇ ਵੱਡੇ ਬ੍ਰਦਰ ਨੇ ਚਾਹੇ ਮੈਂ ਆ ਕੋਈ ਵੀ ਕਲਾਕਾਰ ਜੀ ਕੁਝ ਕਰਦਾ ਹੈ ਤੇ ਗੁਰੂ ਮਹਾਰਾਜ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਪੋਸੀਬਲ ਤੇ ਇਹ ਵੀ ਬਲ-ਬਲ ਅਸੀਂ ਇਜਾਜ਼ਤ ਲੈਂਦੇ ਆ ਕਦੇ ਕਿਸੇ ਸਾਜ਼ ਨੂੰ ਹੱਥ ਲਾਉਣਾ ਕਦੇ ਹਾਰਮੋਨੀਅਮ ਤੇ ਬੈਣਾ ਰਿਆਜ਼ ਕਰਨ ਬੈਣਾ ਗਾਉਣ ਬੈਣਾ ਲਿਖਣ ਬੈਣਾ ਸਟੂਡੀਓਜ਼ ਰਿਕਾਰਡ ਕਰਨਾ ਸਟੇਜ ਤੇ ਚੜ ਕੇ ਕੁਝ ਗਾਉਣਾ ਭਾਵੇਂ ਉਹ ਧਾਰਮਿਕ ਹੋਵੇ ਸੂਫੀਆਨਾ ਹੋਵੇ ਭਾਵੇਂ ਦੁਨੀਆਵੀ ਹੋਵੇ ਸ਼ਗਨਾ ਦਾ ਗਾਣਾ ਹੋਵੇ ਕੁਝ ਹੋਵੇ ਭਾਵੇਂ ਐਂਟਰਟੇਨਮੈਂਟ ਦੀ ਗੱਲ ਹੋਵੇ ਗੁਰੂ ਮਹਾਰਾਜ ਨੇ ਆਪ ਕਰਾਉਣਾ ਉਹਨਾਂ ਦਾ ਨਾਮ ਲੈ ਕੇ ਸਟੇਜ ਤੇ ਚੜਦੇ ਆ ਉਹਨਾਂ ਦਾ ਨਾਮ ਲੈ ਕੇ ਸ਼ੁਰੂਆਤ ਕਰਦੇ ਆ ਤੇ ਬਸ ਇਹਨਾਂ ਕੋ ਹੌਸਲਾ ਹੋ ਜਾਂਦਾ ਹੈ ਸ਼ੁਰੂਆਤ ਉਹਨਾਂ ਦੇ ਨਾਮ ਤੇ ਹੋ ਜਾਵੇ ਤਾਂ ਉਹ ਉਹਦਾ ਅੰਜਾਮ ਵੀ ਅੱਛਾ ਹੀ ਹੁੰਦਾ ਸੋ ਜੋ ਵੀ ਕਰਾਂਗੇ ਜਿੱਦਾਂ ਵੀ ਕਰਾਂਗੇ ਇਹਨਾਂ ਦੀ ਇਜਾਜ਼ਤ ਲੈ ਕੇ ਔਰ ਬਸ ਜਿੱਦਾਂ ਉਹਨਾਂ ਦਾ ਹੁਕਮ ਹੋਏਗਾ ਉਦਾਂ ਤਾਂ ਚੱਲਦਾ ਰਹੇਗਾ ਥੈਂਕ ਯੂ